ਤੇ ਅੱਜ ਆਪਾਂ ਬਣਾਇਆ ਜੀ ਭੜਥਾ ਦੇਸੀ ਤਰੀਕੇ ਨਾਲ ਤੇ ਘੱਟ ਮਸਾਲਿਆਂ ਨਾਲ। ਤੇ ਇਹ ਆਪਾਂ ਕਿਸ ਤਰ੍ਹਾਂ ਬਣਾਇਆ, ਤੁਸੀਂ ਅੱਗੇ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਇਹ ਬਤਾਊਂ, ਇਹਨਾਂ ਨੂੰ ਬੈਂਗਣ ਵੀ ਕਹਿੰਦੇ ਆ, ਤੇ ਤੁਹਾਡੇ ਸ਼ਹਿਰ ਵਿੱਚ ਇਹਨਾਂ ਨੂੰ ਕੀ ਬੋਲਦੇ ਆ, ਕਮੈਂਟ ਕਰਕੇ ਦੱਸਿਓ। ਇਹਦਾ ਅੱਜ ਆਪਾਂ ਬਣਾਵਾਂਗੇ ਭੜਥਾ। ਭੜਥੇ ਦੇ ਵਿੱਚ ਆਪਾਂ ਪਾ ਰਹੇ ਹਾਂ ਪੰਜ ਸੱਤ ਗੰਢੇ, ਦੋ ਟਮਾਟਰ ਪਾਵਾਂਗੇ ਤੇ ਆਪਾਂ ਪੰਜ ਸੱਤ ਮਿਰਚਾਂ ਹਰੀਆਂ ਪਾਵਾਂਗੇ। ਭੜਥਾ ਬਣਾਵਾਂਗੇ ਆਪਾਂ ਸਿੰਪਲ ਦੇਸੀ ਤਰੀਕੇ ਨਾਲ, ਤੇ ਨਾਲੇ ਬਣਾਵਾਂਗੇ ਆਪਾਂ ਅੱਜ ਭੁੰਨ ਕੇ। ਅੱਗੇ ਆਪਾਂ ਭੜਥਾ ਆਪਣੀ ਵੀਡੀਓ ਤੇ ਪਾਇਆ, ਉਦੋਂ ਆਪਾਂ ਕੱਟ ਕੇ ਬਣਾਇਆ ਸੀ ਬਤਾਊਆਂ ਨੂੰ, ਅੱਜ ਆਪਾਂ ਭੁੰਨ ਕੇ ਬਣਾਵਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਭੁੰਨ ਲੈਨੇ ਆ। ਇੰਡਕਸ਼ਨ ਆਪਾਂ ਔਨ ਕਰ ਲੈਨੇ ਆ। ਇਹਦੇ ਉੱਪਰ ਰੱਖ ਲਈ ਆਪਾਂ ਗ੍ਰਿਲ, ਤੇ ਗ੍ਰਿਲ ਦੇ ਉੱਪਰ ਰੱਖਾਂਗੇ ਆਪਾਂ ਇਹ ਬਤਾਊਂ। ਨਾਲੇ ਆਪਾਂ ਇਹ ਟਮਾਟਰ ਰੱਖ ਲੈਣੇ ਆ, ਇਹ ਵੀ ਭੁੱਜ ਜਾਣਗੇ ਤੇ ਇਹਨਾਂ ਦੇ ਆਪਾਂ ਛਿਲਕੇ ਲਾਹ ਲਾਂਗੇ। ਇਹਨਾਂ ਨੂੰ ਘੱਟ ਸੇਕ ਚਾਹੀਦਾ, ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਹੁਣ ਜਰਾ ਆਪਾਂ ਕੱਟ ਲੈਨੇ ਆ ਗੰਢੇ, ਨਾਲ ਹੀ ਆਪਣੇ ਬਤਾਊਂ ਭੁੱਜ ਜਾਣਗੇ, ਨਾਲ ਆਪਾਂ ਗੰਢੇ ਕੱਟ ਲਏ। ਇੱਕ ਇੱਕ ਸਾਈਡ ਪੱਕ ਗਈ, ਇਹਨਾਂ ਨੂੰ ਆਪਾਂ ਪਾਸੇ ਪਲਟ ਦਿੰਨੇ ਆ। ਆ ਵੇਖੋ, ਬਤਾਊਂ ਆਪਣੇ ਤਕਰੀਬਨ ਭੁੱਜ ਹੀ ਗਏ, ਥੋੜੀ ਜਿਹੀ ਰਹਿ ਗਈ ਕਸਰ। ਆ ਵੇਖੋ, ਇਹਨਾਂ ਨੂੰ ਆਪਾਂ ਭੁੰਨ ਲੈਨੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ। ਆਪਾਂ ਤਕਰੀਬਨ ਤਕਰੀਬਨ ਸਾਰਾ ਕੁਝ ਭੁੰਨ ਲਿਆ। ਆ ਵੇਖੋ, ਟਮਾਟਰ ਵੀ ਤੇ ਆਪਾਂ ਲਸਣ ਵੀ ਭੁੰਨ ਲਿਆ ਤੇ ਛਿਲਕੇ ਲਾਹ ਲਾਂਗੇ ਆਪਾਂ। ਇਹ ਚਾਰ ਪੰਜ ਆਪਾਂ ਜਿਹੜੀਆਂ ਮਿਰਚਾਂ ਲਈਆਂ, ਇਹਨਾਂ ਨੂੰ ਆਪਾਂ ਕੱਟ ਲੈਨੇ ਆ, ਬਰੀਕ ਬਰੀਕ ਕੱਟ ਕੇ ਪਾਵਾਂਗੇ। ਲਸਣ ਆਪਾਂ ਭੁੰਨਿਆ ਨੂੰ ਛਿੱਲ ਲੈਨੇ ਆ ਆਪਾਂ। ਆਹ ਲਓ, ਟਮਾਟਰ ਆਪਣੇ ਭੁੱਜ ਗਏ ਆ, ਇਹਨਾਂ ਦੇ ਆਪਾਂ ਛਿਲਕੇ ਉਤਾਰ ਲਾਂਗੇ, ਇਹਨਾਂ ਨੂੰ ਥੱਲੇ ਉਤਾਰ ਲੈਨੇ ਆ। ਇਹ ਵੀ ਬਤਾਊਂ ਵੀ ਭੁੱਜ ਗਏ ਆਪਾਂ, ਇਹਨਾਂ ਨੂੰ ਆਪਾਂ ਪਾਣੀ 'ਚ ਪਾ ਦਿੰਨੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਇਹਨਾਂ ਦੀ ਗਰਮੀ ਕੱਢ ਕੇ ਫੇਰ ਆਪਾਂ ਇਹਨਾਂ ਨੂੰ ਤੜਕਾ ਲਾਉਨੇ ਆ। ਜੀ ਆਪਾਂ ਇਹਨਾਂ ਨੂੰ ਪਾਣੀ 'ਚ ਪਾ ਲੈਨੇ ਆ, ਨਾਲੇ ਠੰਡੇ ਹੋ ਜਾਣਗੇ, ਨਾਲ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਣਗੇ, ਨਾਲੇ ਇਹਨਾਂ ਦੀ ਵਿੱਚੋਂ ਗਰਮੀ ਨਿਕਲ ਜੂਗੀ।
ਪੈਨ ਆਪਾਂ ਰੱਖ ਲੈਣੇ ਤੜਕੇ ਵਾਸਤੇ। ਤੇਲ ਆਪਣਾ ਗਰਮ ਹੋ ਗਿਆ ਤਾਂ ਆਪਾਂ ਜੀਰਾ ਪਾ ਲੈਂਦੇ ਆਂ। ਇੰਨੀ ਕੁ ਆਪਾਂ ਰਾਈ ਪਾ ਲਾਂਗੇ। ਹੁਣ ਆਪਾਂ ਪਾ ਲਾਂਗੇ ਗੰਢੇ, ਜਿਹੜੇ ਆਪਾਂ ਕੱਟ ਕੇ ਲਏ ਆ। ਆਹ ਟਮਾਟਰਾਂ ਦੇ ਆਪਾਂ ਛਿਲਕੇ ਲਾਹ ਲੈਨੇ ਆਂ। ਇਹ ਬਤਾਊਂ ਜਿਹੜੇ ਭੁੱਜੇ ਵੀ ਆਪਾਂ ਇਸ ਤਰ੍ਹਾਂ ਇਹਨਾਂ ਦੇ ਛਿਲਕੇ ਲਾਹ ਲਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਲਾਂਗੇ। ਲਸਣ ਭੁੰਨ ਕੇ ਲਿਆ ਸੀ ਆਪਾਂ, ਛਿੱਲ ਲਿਆ ਤੇ ਇਹ ਵੀ ਪਾ ਦਿੰਨੇ ਨਾਲ ਹੀ। ਇਹ ਕਿਉਂਕਿ ਭੁੱਜਾ ਹੀ ਅੱਧਾ ਕੁ, ਇਹਨੂੰ ਭੁੰਨਣ ਦੀ ਜ਼ਿਆਦਾ ਲੋੜ ਨਹੀਂ। ਤੇ ਗੰਢੇ ਆਪਣੇ ਭੁੱਜ ਗਏ ਆ ਤੇ ਨਾਲ ਹੀ ਪਾ ਦਿੰਨੇ ਆਪਾਂ ਹਰੀ ਮਿਰਚ ਤੇ ਨਾਲ ਹੀ ਪਾ ਦਾਂਗੇ ਟਮਾਟਰ ਭੁੰਨੇ ਆ, ਇਹ ਵੀ ਨਾਲ ਹੀ ਪਾ ਦਿੰਨੇ ਆ। ਮਸਾਲਾ ਆਪਣਾ ਤਕਰੀਬਨ ਭੁੱਜਾ ਹੀ ਆ, ਲਸਣ ਵੀ ਆਪਾਂ ਭੁੰਨ ਲਿਆ ਸੀ ਸੁੱਕਾ ਹੀ, ਟਮਾਟਰ ਵੀ ਆਪਾਂ ਭੁੰਨੇ ਆ ਨਾਲ ਹੀ ਬਤਾਊਆਂ ਦੇ। ਇੱਕ ਚਮਚਾ ਆਪਾਂ ਹਲਦੀ ਪਾ ਲੈਨੇ ਆ ਕਲਰ ਵਾਸਤੇ। ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ ਤੇ ਮਸਾਲਾ ਆਪਣਾ ਤਿਆਰ ਆ। ਇੰਨੀ ਕੁ ਆਪਾਂ ਕਸ਼ਮੀਰੀ ਲਾਲ ਮਿਰਚ ਆ, ਜਿਹੜੇ ਆਪਾਂ ਬਤਾਊਂ ਭੁੰਨ ਕੇ ਲਏ ਤੇ ਆਪਾਂ ਪਾ ਲੈਨੇ ਆ। ਇਹ ਧੋ ਕੇ ਆਪਾਂ ਸਾਫ਼ ਕਰ ਲਏ ਆ, ਚੰਗੀ ਤਰ੍ਹਾਂ ਇਹਨਾਂ ਦੀ ਗਰਮੀ ਕੱਢ ਲਈ ਆ। ਵੇਖੋ ਭੜਥਾ ਕਿੱਡਾ ਵਧੀਆ ਬਣਿਆ ਵਾ ਤੇ ਵੇਖ ਕੇ ਮੂੰਹ ਵਿੱਚ ਪਾਣੀ ਆ ਰਿਹਾ ਵਾ। ਹੁਣ ਇਹਦੇ ਨਾਲ ਆਪਾਂ ਵੇਹਨੇ ਆ ਕਿ ਰੋਟੀ ਮਿਕਸ ਆਟੇ ਦੀ ਬਣਾਉਣੇ ਆ ਕਿ ਕਣਕ ਦੀ ਬਣਾਉਂਦੀਆਂ ਵਾ ਬੀਬੀਆਂ। ਚਾਹੇ ਇਹਦੇ ਨਾਲ ਮੱਕੀ ਦੀ ਖਾਣੀ ਚਾਹੀਦੀ ਹੈ, ਚਾਹੇ ਚਾਵਲ ਖਾਣੇ ਚਾਹੀਦੇ, ਚਾਹੇ ਫਿਰ ਮਿਕਸ ਆਟੇ ਦੀ ਰੋਟੀ। ਉਹ ਬਹੁਤ ਵਧੀਆ ਹੁੰਦੇ ਆ ਬਤਾਊਆਂ ਦੇ ਨਾਲ ਤੇ ਹਜ਼ਮ ਵੀ ਵਧੀਆ ਹੋ ਜਾਂਦੇ ਆ। ਇੰਨਾ ਕੁ ਆਪਾਂ ਪਾਣੀ ਪਾ ਲੈਨੇ ਇਹਦੇ ਵਿੱਚ। ਇਹਨੂੰ ਥੋੜਾ ਜਿਹਾ ਆਪਾਂ ਹੋਰ ਬਣਨ ਦੇਵਾਂਗੇ। ਇਹਨੂੰ ਥੋੜਾ ਜਿਹਾ ਆਪਾਂ ਢੱਕ ਦਿੰਨੇ ਆ, 5 ਮਿੰਟ ਬਾਅਦ ਵੇਖਾਂਗੇ। ਆ ਲਓ ਜੀ, ਭੜਥਾ ਆਪਣਾ ਬਣ ਗਿਆ। ਇਹਦੇ ਨੂੰ ਆਪਾਂ ਡੋਂਗੇ 'ਚ ਕੱਢ ਲਾਂਗੇ। ਤੇ ਆ ਲਓ ਜੀ, ਭੜਥਾ ਆਪਣਾ ਬਣ ਕੇ ਤਿਆਰ ਆ। ਆਪਾਂ ਗਾਰਨਿਸ਼ ਕਰ ਲਿਆ ਕੜ੍ਹੀ ਪੱਤੇ ਨਾਲ, ਕਿਉਂਕਿ ਆਪਣੇ ਕੋਲ ਧਨੀਆ ਨਹੀਂ ਹੈਗਾ। ਤੇ ਨਾਲ ਹਰੀ ਮਿਰਚ, ਇੱਕ ਲਾਲ ਮਿਰਚ। ਤੇ ਖਾਣ ਨੂੰ ਬਹੁਤ ਦਿਲ ਕਰ ਰਿਹਾ, ਮੂੰਹ 'ਚ ਪਾਣੀ ਆ ਰਿਹਾ ਵਾ। ਤੇ ਪਰ ਜਿਹੜੇ ਬਤਾਊਂ ਖਾਣੇ ਆ ਨਾ, ਬਹੁਤ ਵਧੀਆ। ਬਤਾਊਂ ਜਿਹੜਾ ਫਲਾਂ ਸਬਜ਼ੀਆਂ ਦੇ ਵਿੱਚ ਰਾਜ ਕਰਦਾ ਵਾ, ਇਹਨੂੰ ਖਾਣਾ ਬਹੁਤ ਵਧੀਆ। ਭਾਵੇਂ ਭੜਥੇ ਦੇ ਰੂਪ 'ਚ ਖਾਇਆ ਕਰੋ, ਭਾਵੇਂ ਸਬਜ਼ੀ ਬਣਾ ਕੇ ਖਾਇਆ ਕਰੋ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।